ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਘੋਤੜਾ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅੱਜ ਸਾਡੀ ਟੀਮ ਪਹੁੰਚੀ ਹੈ ਜੀ ਪਿੰਡ ਕੂਕਾ ਵਿਖੇ, ਜਿੱਥੇ ਅੱਜ ਧੰਨ ਧੰਨ ਸ਼ਹੀਦ ਬਾਬਾ ਹਰਭਜਨ ਸਿੰਘ ਜੀ ਸਿੱਕਮ ਵਾਲਿਆਂ ਦੀ ਜੋ ਸਾਲਾਨਾ ਬਰਸੀ ਹੈ, ਇੱਥੇ ਪਿੰਡ ਕੂਕਾ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਅਤੇ ਉਤਸ਼ਾਹ ਦੇ ਨਾਲ ਜਿਹੜੀ ਸੰਗਤ ਜਿਹੜੀ ਮਨਾ ਰਹੀ ਆ, ਉਹਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਤੇ ਤੁਹਾਨੂੰ ਦੱਸਣਾ ਚਾਹਾਂਗਾ, ਜਿੱਥੇ ਇਹ ਗੁਰਮਤਿ ਸਮਾਗਮ ਜਿਹੜੇ ਚੱਲ ਰਹੇ ਨੇ, ਉੱਥੇ ਨਾਲ ਹੀ ਗੁਰੂ ਪਿਆਰਿਓ ਆਈਆਂ ਸੰਗਤਾਂ ਵਾਸਤੇ ਜਿਹੜੇ ਗੁਰੂ ਕੇ ਲੰਗਰ, ਜਾਂ ਆਪਾਂ ਲੰਗਰਾਂ ਦੀ ਗੱਲ ਕਰੀਏ, ਲੰਗਰ ਜਿਹੜੇ ਆ ਅਟੁੱਟ ਜਿਹੜੇ ਗੁਰੂ ਪਿਆਰਿਓ ਜਿਹੜੇ ਇੱਥੇ ਇਹ ਪਿੰਡ ਕੂਕਾ ਦੇ ਵਿੱਚ ਜਿਹੜਾ ਇਹ ਬਾਬਾ ਜੀ ਦਾ ਸਥਾਨ ਵਾ, ਇਹ ਸ਼ਹੀਦ ਬਾਬਾ ਹਰਭਜਨ ਸਿੰਘ ਜੀ ਹੋਣਾਂ ਦਾ ਜੋ ਸਥਾਨ ਵਾ, ਉੱਥੇ ਅੱਜ ਬਾਬਾ ਜੀ ਦੀ ਜਿਹੜੀ ਸਾਲਾਨਾ ਬਰਸੀ ਜਿਹੜੀ ਆ, ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਅਤੇ ਉਤਸ਼ਾਹ ਦੇ ਨਾਲ ਮਨਾਈ ਜਾ ਰਹੀ ਆ। ਆਪਾਂ ਹੋਰ ਵੀ ਸੰਗਤਾਂ ਜਿਹੜੀਆਂ ਇੱਥੇ ਆ ਰਹੀਆਂ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਅਤੇ ਜਿਨ੍ਹਾਂ ਸੰਗਤਾਂ ਵੱਲੋਂ ਜਿਹੜੇ ਲੰਗਰ ਜਿਹੜੇ ਆ ਉਹ ਚੱਲ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੰਦਰ ਤੁਸੀਂ ਦੇਖੋਗੇ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸ਼ੋਭਿਤ ਆ ਅਤੇ ਨਾਲ ਹੀ ਇਹ ਜਿਹੜੀ ਗੁਰੂ ਦੀ ਇਲਾਹੀ ਬਾਣੀ ਜਿਹੜਾ ਕੀਰਤਨ ਜਿਹੜਾ ਉਹ ਚੱਲ ਰਿਹਾ ਵਾ। ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਬਾਬਾ ਹਰਭਜਨ ਸਿੰਘ ਹੋਣਾਂ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ ਇੱਥੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ ਮੰਝ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਜਨਰਲ ਸਕੱਤਰ। ਅੱਜ ਪਿੰਡ ਕੂਕੇ ਦੇ ਵਿੱਚ ਸ਼ਹੀਦ ਸਰਦਾਰ ਹਰਭਜਨ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ, ਜੋ ਸਿੱਕਮ ਦੇ ਵਿੱਚ ਸ਼ਹੀਦ ਹੋਏ, ਉਹਨਾਂ ਦੀ ਸ਼ਹੀਦੀ ਬਾਬਾ ਦੇ ਸਮਾਗਮ ਆ, ਬਰਸੀ ਆ, ਮਨਾਈ ਜਾ ਰਹੀ ਆ। ਹਰ ਸਾਲ ਦੀ ਤਰ੍ਹਾਂ ਜਿਹੜਾ ਬਰਸੀ ਹੈ ਪਿੰਡ ਕੂਕਿਆਂ ਦੇ ਵਿੱਚ ਮਨਾਈ ਜਾਂਦੀ ਆ। ਔਰ ਇਸੇ ਤਰ੍ਹਾਂ ਹੀ ਜਿਹੜਾ ਸਿੱਕਮ ਆ, ਸਿੱਕਮ ਦੇ ਵਿੱਚ ਵੀ ਜਿਹੜੇ ਉੱਥੇ ਦੇ ਲੋਕ ਆ, ਉਹ ਵੀ ਜਿਹੜੀ ਆ ਬਰਸੀ ਮਹਾਂਪੁਰਸ਼ਾਂ ਦੀ ਮਨਾਉਂਦੇ ਆ। ਜਿਹੜੇ ਸਿੱਕਮ ਦੇ ਵਿੱਚ ਸਾਡੇ ਬਹੁਤ ਹੀ ਸ਼ਰਧਾਲੂ ਇਹਨਾਂ ਦੇ ਬਾਬਾ ਜੀ ਦੇ ਉੱਤੇ, ਜਿਨ੍ਹਾਂ ਦਾ ਇਹਨਾਂ ਨੇ ਪਹਿਰਾ ਕੀਤਾ, ਪਹਿਰਾ ਦਿੰਦਿਆਂ ਹੋਇਆਂ ਸ਼ਹੀਦ ਹੋਏ, ਤੇ ਉੱਥੇ ਵੀ ਇਹਨਾਂ ਦੀ ਬਰਸੀ ਜਿਹੜੀ ਉਹ ਮਨਾਈ ਜਾਂਦੀ ਆ। ਤੇ ਜਿਹੜਾ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਜਿਹੜਾ ਪਿੰਡ ਕੂਕੇ ਦੇ ਵਿੱਚ ਇਹਨਾਂ ਦੇ ਪਰਿਵਾਰ ਵੱਲੋਂ, ਇਹਨਾਂ ਦੇ ਪਿੰਡ ਵੱਲੋਂ ਔਰ ਲੋਕਾਂ, ਇਲਾਕਾ ਨਿਵਾਸੀਆਂ ਵੱਲੋਂ ਜਿਹੜੀ ਹਰ ਸਾਲ ਦੀ ਤਰ੍ਹਾਂ ਬਰਸੀ ਅੱਜ ਵੀ ਮਨਾਈ ਜਾ ਰਹੀ ਹੈ।
ਕਹਿੰਦੇ ਜੀ ਆਈਆਂ ਜਿਹੜੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ।
ਬਿਲਕੁਲ ਜੀ।
ਉਹ ਲੰਗਰ ਵੀ ਲਗਾ ਰਹੀਆਂ ਕੱਲ੍ਹ।
ਬਿਲਕੁਲ ਜੀ, ਵੇਖੋ, ਜਿਹਦੀ ਵੀ ਮਨੋਕਾਮਨਾ ਪੂਰੀ ਹੁੰਦੀ ਆ, ਲੰਗਰ ਲਾਉਂਦਾ ਆ। ਸਾਡੇ ਪਰਿਵਾਰ ਵੱਲੋਂ ਵੀ ਇੱਥੇ ਜਿਹੜਾ ਲੰਗਰ ਲਾਇਆ ਗਿਆ, ਜਿਹੜਾ ਪੇਸਟਰੀਆਂ ਦਾ ਆ, ਔਰ ਸਾਡੇ ਹੋਰ ਸਤਿਕਾਰਯੋਗ ਵੀਰ ਆ, ਜਿਨ੍ਹਾਂ ਨੇ ਠੰਡਿਆਂ ਦਾ ਲੰਗਰ ਲਾਇਆ, ਜਿਨ੍ਹਾਂ ਨੇ ਪਕੌੜਿਆਂ ਦਾ ਲੰਗਰ ਲਾਇਆ, ਬੇਅੰਤ ਅੱਜ ਜਿਹੜੀਆਂ ਸੇਵਾਵਾਂ ਹੋ ਰਹੀਆਂ ਆ, ਇਹ ਸਭ ਕੁਝ ਉਹਨਾਂ ਦੇ ਜਿਹੜੀ ਦਿੱਤੀ ਹੋਈ ਦੇਣ ਆ, ਉਹਨਾਂ ਕਰਕੇ ਹੀ ਇਹ ਸਭ ਕੁਝ ਹੋ ਰਿਹਾ, ਕਿਉਂਕਿ ਜੋ ਵੀ ਇੱਥੇ ਸੁੱਖਣਾ ਸੁੱਖਦਾ ਆ, ਸੁੱਖਣਾ ਪੂਰੀ ਹੁੰਦੀ ਆ ਤੇ ਮਹਾਰਾਜ ਦੇ ਆਣ ਕੇ ਮੱਥਾ ਟੇਕਦੇ ਆ ਲੋਕ, ਉਹਨਾਂ ਨੂੰ ਯਾਦ ਕਰਦੇ ਆ।
ਕਿੰਨੀ ਕੁ ਸੰਗਤਾਂ ਦਾ ਭਾਰੀ ਇਕੱਠ ਜਿੱਦਾਂ ਦੇਖਿਆ ਜਾ ਰਿਹਾ?
ਵੇਖੋ ਜੀ, ਬਹੁਤ ਹੀ ਇਕੱਠ ਹੁੰਦਾ ਆ, ਕਿਉਂਕਿ 3 ਦਿਨ ਲਗਾਤਾਰ ਇਹਦਾ ਪ੍ਰੋਗਰਾਮ ਚੱਲਦਾ ਆ।
ਜਿੱਦਣ ਤੋਂ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਆ, ਉਦੋਂ ਤੋਂ ਲੈ ਕੇ ਜਿਹੜਾ ਗੁਰੂ ਕਾ ਲੰਗਰ ਅਟੁੱਟ ਵਰਤਦਾ ਆ, ਔਰ ਤਿੰਨੇ ਦਿਨ ਹੀ ਸੰਗਤ ਜਿਹੜੀ ਪਿੰਡਾਂ 'ਚੋਂ ਆਉਂਦੀ ਆ ਤੇ ਆਣ ਕੇ ਬਾਬਾ ਜੀ ਨੂੰ ਯਾਦ ਕਰਦੀ ਆ। ਔਰ ਇਸੇ ਤਰ੍ਹਾਂ ਹੀ ਸਾਰੇ ਹੀ ਪਿੰਡਾਂ ਦੇ ਵਿੱਚੋਂ, ਸਾਡੇ ਕੂਕੇ ਦੇ ਵਿੱਚੋਂ ਸਾਡੇ ਜਿੰਨੇ ਵੀ ਸਾਡੇ ਵੀਰ ਆ, ਸੇਵਾ ਕਰਦੇ ਆ। ਔਰ ਇਸੇ ਤਰ੍ਹਾਂ ਹੀ ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਬਾਬਾ ਜੀ ਇਸੇ ਤਰ੍ਹਾਂ ਹੀ ਆਪਣਾ ਮਿਹਰ ਭਰਿਆ ਹੱਥ ਸਾਡੇ ਇਸ ਇਲਾਕੇ ਦੇ, ਕਿਉਂਕਿ ਬਹੁਤ ਕਿਰਪਾ ਹੈ ਸਾਡੇ ਇਸ ਇਲਾਕੇ ਦੇ ਬਾਬਾ ਕਰਮ ਸਿੰਘ ਜੀ, ਬਾਬਾ ਮਾਝਾ ਸਿੰਘ ਜੀ, ਬਾਬਾ ਸਾਰੇ ਵੇਖੋ ਬਹੁਤ ਹੀ ਸਾਡੇ ਸਤਿਕਾਰਯੋਗ ਇੱਥੇ ਸੰਤ ਮਹਾਂਪੁਰਸ਼ ਹੋਏ ਆ, ਜਿਨ੍ਹਾਂ ਕਰਕੇ, ਜਿਨ੍ਹਾਂ ਦੀ ਬਦੌਲਤ ਵੱਡੀਆਂ ਵੱਡੀਆਂ ਕੋਠੀਆਂ ਪਈਆਂ ਆ। ਨਹੀਂ ਤੇ ਇਸ ਇਲਾਕੇ ਦੇ ਵਿੱਚ ਕੁਛ ਨਹੀਂ ਸੀਗਾ। ਇਹ ਉਹਨਾਂ ਦਾ ਹੀ ਵਰਦਾਨ ਹੈ, ਇਹਨਾਂ ਮਹਾਂਪੁਰਸ਼ਾਂ ਦੇ ਵਰਦਾਨ ਜਿਹੜੇ ਦਿੱਤੇ ਹੋਏ ਆ, ਉਹ ਪੂਰੇ ਹੋ ਰਹੇ।
ਮੇਰਾ ਮਨ ਮਾਨਿਆ, ਕੰਚਨ ਸਿਉ ਪਾਈਐ ਨਹੀਂ ਤੋਲ, ਕੰਚਨ ਸਿਉ ਪਾਈਐ ਨਹੀਂ ਤੋਲ, ਰਾਮ ਲਿਆ ਹੈ ਮੋਲ, ਮਨ ਦੇ ਰਾਮ ਲਿਆ ਹੈ ਮੋਲ, ਮਨ ਦੇ ਰਾਮ ਲਿਆ ਹੈ ਮੋਲ। ਕੰਚਨ ਸਿਉ ਪਾਈਐ ਨਹੀਂ ਤੋਲ, ਕੰਚਨ ਸਿਉ ਪਾਈਐ ਨਹੀਂ ਤੋਲ, ਰਾਮ ਲਿਆ ਹੈ ਮੋਲ, ਮਨ ਦੇ ਰਾਮ ਲਿਆ ਹੈ ਮੋਲ, ਮਨ ਦੇ ਰਾਮ ਲਿਆ।
ਵਾਹਿਗੁਰੂ ਜੀ। ਧੰਨ ਗੁਰੂ ਗਰੀਬ ਨਿਵਾਜ, ਧੰਨ ਗੁਰੂ ਗਰੀਬ ਨਿਵਾਜ, ਗੁਰੂ ਗ੍ਰੰਥ ਸਾਹਿਬ। ਧੰਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ ਸਾਹਿਬ ਜੀਓ ਮਹਾਰਾਜ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਣਾ ਹੋਏ ਹਾਂ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਣਾ ਹੋਏ।